ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem ਸਰਲ ਕਥਾ ਵਿਚਾਰ ਦੀ ਚੌਥੀ ਬਾਣੀ ਚੌਪਈ ਸਾਹਿਬ ਅੱਜ ਵਿਚਾਰ ਪ੍ਰਾਰੰਭ ਹੋ ਰਹੀ ਹੈ। ਇਹ ਬਾਣੀ nitnem ਦੀਆਂ ਬਾਣੀਆਂ ਵਿੱਚੋਂ ਚੌਥੇ ਨੰਬਰ ਤੇ ਹੈ। ਇਹ ਬਾਣੀ ਦਸਮ ਗ੍ਰੰਥ ਵਿਖੇ ਪਖਿਆਨ ਚਰਿੱਤਰਾਂ ਦੇ ਅੰਤਲੇ ਭਾਗ ਵਿੱਚ ਲਿਖੀ ਹੋਈ ਹੈ। ਇਸ ਬਾਣੀ ਦਾ ਵਿਸ਼ਾ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਅਤੇ ਸਵੈ ਰੱਖਿਆ ਹੈ। ਇਸ ਚੌਪਈ ਸਾਹਿਬ ਨੂੰ nitnem ਵਿੱਚ ਸ਼ਾਮਲ ਕਰਨਾ ਇਸ ਲਈ ਵੀ ਮਹੱਤਵਪੂਰਨ ਹੈ ਕਿ ਕੁਝ ਤਰਕਵਾਦੀ ਜੋ ਪਖਿਆਨ ਚਰਿੱਤਰਾਂ ਤੇ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਕਰਦੇ ਹਨ, ਇਹ ਪਖਿਆਨ ਚਰਿੱਤਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਰਚਨਾ ਕਿਵੇਂ ਹੋ ਸਕਦੀ ਹੈ, ਜਿਨ੍ਹਾਂ ਵਿੱਚ ਅਸ਼ਲੀਲ ਭਾਸ਼ਾ ਵਿੱਚ ਆਖੇਪ ਪ੍ਰਸੰਗ ਲਿਖੇ ਹੋਏ ਹਨ। ਪਰੰਤੂ ਕਲਗੀਧਰ ਪਾਤਸ਼ਾਹ ਨੇ rehrassahib ਜੀ ਦੇ ਪਾਠ ਅੰਦਰ ਅਤੇ nitnem ਦੀਆਂ ਬਾਣੀਆਂ ਵਿੱਚ ਵਿਸ਼ੇਸ਼ ਦਰਜਾ ਦੇ ਕੇ ਤਰਕਵਾਦੀਆਂ ਦੀ ਤਰਕ ਦਾ ਪਰਦਾ ਪਹਿਲਾਂ ਹੀ ਫਾਸ਼ ਕਰ ਦਿੱਤਾ ਹੈ। ਇਹ ਬਾਣੀ ਕਲਗੀਧਰ ਪਾਤਸ਼ਾਹ ਦੀ ਇੱਕ ਵਿਸ਼ੇਸ਼ ਰਚਨਾ ਹੈ ਅਤੇ ਇਸ ਦਾ ਰਚਨਾ ਕਾਲ 1753 ਬਿਕਰਮੀ ਸੰਮਤ ਬਣਦਾ ਹੈ। ਜਿਵੇਂ ਕਿ ਚੌਪਈ ਦੇ ਅਖੀਰ ਤੇ ਸਤਿਗੁਰੂ ਜੀ ਨੇ ਆਪ ਜ਼ਿਕਰ ਕੀਤਾ ਹੈ, ਸੰਬਤ ਸਤਰਹਿ ਸਹਿਸ ਭਣਿਜੈ, ਅਰਧ ਸਹਿਸ ਫੁਨ ਤੀਨ ਕਹਿਜੈ। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਤੁਦਰਵ ਗ੍ਰੰਥ ਸੁਧਾਰਾ। ਇਸ ਬਾਣੀ ਦਾ ਸਿਰਜਣ ਅਸਥਾਨ ਸਤਲੁਜ ਦਾ ਕਿਨਾਰਾ ਅਤੇ ਇੱਕ ਪਹਾੜੀ ਦਾ ਉੱਚਾ ਟਿੱਲਾ ਹੈ, ਜਿੱਥੇ ਅੱਜ ਕੱਲ੍ਹ gurdwara ਬਿਭੌਰ ਸਾਹਿਬ ਸੁਭਾਇਮਾਨ ਹੈ। ਉਸ ਥਾਂ ਤੇ ਇਹ ਬਾਣੀ ਉਚਾਰਨ ਕੀਤੀ ਗਈ ਹੈ। ਸੋ ਆਓ, ਬਾਣੀ ਪ੍ਰਾਰੰਭ ਹੋ ਰਹੀ ਹੈ, ਆਪਾਂ ਆਪਣਾ ਜੀਵਨ ਸਫਲਾ ਕਰੀਏ ਵਿਚਾਰ ਦੇ ਨਾਲ ਜੁੜ ਕਰਕੇ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਹ ਪ੍ਰਭੂ ਇੱਕ ਅਦਵੈਤ ਸਰੂਪ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ। ਸ੍ਰੀ ਕਹੀਏ ਸ਼੍ਰੋਮਣੀ ਵਾਹਿਗੁਰੂ ਵਿਸਮਾਦ ਅਤੇ ਚੇਤਨ ਸਰੂਪ ਅਕਾਲ ਪੁਰਖ ਜੀ ਦੀ ਸਦਾ ਹੀ ਫਤਿਹ ਜਿੱਤ ਹੈ। ਪਾਤਸ਼ਾਹੀ ਦਸਵੀਂ। ਇਹ ਬਾਣੀ ਦਸਵੇਂ ਪਾਤਸ਼ਾਹ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਹੈ। ਜਿਵੇਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਮਹੱਲੇ ਦਾ ਜ਼ਿਕਰ ਆਉਂਦਾ, ਦਸਮ ਬਾਣੀ ਵਿੱਚ ਪਾਤਸ਼ਾਹੀ ਦਸਵੀਂ ਸ਼ਬਦ ਆਉਂਦਾ ਹੈ।
ਕਬਿਓ ਬਾਚ ਬੇਨਤੀ। ਇਹ ਚੌਪਈ ਸਾਹਿਬ ਬਾਣੀ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਆਪ ਨੂੰ ਕਵੀ ਬਿਆਨ ਕਰਕੇ ਆਪਣੇ ਵੱਲੋਂ ਅਕਾਲ ਪੁਰਖ ਦੇ ਸਨਮੁਖ ਬੇਨਤੀ ਦੇ ਰੂਪ ਵਿੱਚ ਉਚਾਰਨ ਕਰਨਾ ਕੀਤੀ ਹੈ। ਚੌਪਈ। ਚੌਪਈ ਪਿੰਗਲ ਅਨੁਸਾਰ ਇੱਕ ਛੰਦ ਦਾ ਵਾਚਕ ਹੈ, ਜਿਸ ਦੇ ਚਾਰ ਚਾਰ ਚਰਨ ਭਾਵ ਪੰਕਤੀਆਂ ਹੁੰਦੀਆਂ। ਇਹ ਇੱਕ ਮਾਤਰਕ ਛੰਦ ਹੈ, ਜਿਸ ਦੇ ਇੱਕ ਚਰਨ ਵਿੱਚ 15 ਅਥਵਾ 16 ਮਾਤਰਾ ਹੁੰਦੀਆਂ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਹਜੂਰ ਫਰਮਾਉਂਦੇ ਹਨ, ਐ ਅਕਾਲ ਪੁਰਖ ਵਾਹਿਗੁਰੂ, ਸਾਡੇ ਉੱਪਰ ਮਿਹਰ ਭਰਿਆ ਕਿਰਪਾ ਦਾ ਹੱਥ ਦੇ ਕੇ ਰੱਖਿਆ ਕਰੋ ਅਤੇ ਸਾਡੇ ਚਿੱਤ ਦੀ ਇੱਛਾ ਵੀ ਪੂਰੀ ਕਰੋ, ਜਿਸ ਬਾਰੇ ਅੱਗੇ ਸਤਿਗੁਰੂ ਜ਼ਿਕਰ ਕਰਦੇ ਆ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਹੇ ਵਾਹਿਗੁਰੂ, ਸਾਡਾ ਮਨ ਆਪ ਜੀ ਦੇ ਚਰਨਾਂ ਵਿੱਚ ਜੁੜਿਆ ਰਹੇ ਅਤੇ ਮੈਨੂੰ ਆਪਣਾ ਅਦਨਾ ਜਿਹਾ ਸੇਵਕ ਜਾਣ ਕੇ ਮੇਰੀ ਪਾਲਣਾ ਪੋਸਣਾ ਵੀ ਕਰੋ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸਾਡੇ ਦੁਸ਼ਟ ਅੰਦਰੂਨੀ ਅਤੇ ਬਹਿਰੂਨੀ ਸਾਰੇ ਹੀ ਦੁਸ਼ਮਣਾਂ ਨੂੰ ਆਪ ਨਾਸ ਕਰ ਦੇਵੋ ਅਤੇ ਇਸ ਨਿਮਾਣੇ ਸੇਵਕ ਨੂੰ ਆਪ ਕਿਰਪਾ ਦਾ ਹੱਥ ਦੇ ਕੇ ਦੁਸ਼ਮਣਾਂ ਦੇ ਸਾਰੇ ਹਮਲਿਆਂ ਤੋਂ ਬਚਾ ਲਓ। ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੇਰਾ ਸਾਰਾ ਪਰਿਵਾਰ ਸੁਖੀ ਵਸੇ। ਕਿਹੜਾ ਪਰਿਵਾਰ? ਹੇ ਸਿਰਜਣਹਾਰ ਵਾਹਿਗੁਰੂ, ਜਿੰਨੇ ਵੀ ਗੁਰੂ ਘਰ ਦੇ ਸਿੱਖ ਸੇਵਕ ਹਨ, ਉਹ ਸਾਰਾ ਮੇਰਾ ਹੀ ਪਰਿਵਾਰ ਹੈ। ਭਾਵ ਨਾਦੀ ਅਤੇ ਬਿੰਦੀ, ਇਹ ਪਰਿਵਾਰ ਦੋਹਾਂ ਲਈ ਹੀ ਇਹ ਦੁਆ ਕੀਤੀ ਹੈ। ਮੋਰ ਰੱਛਾ ਨਿਜ ਕਰਦੈ ਕਰੀਐ, ਸਭ ਬੈਰਨ ਕਉ ਆਜ ਸੰਘਰੀਐ। ਹੇ ਵਾਹਿਗੁਰੂ, ਆਪਣੀ ਮਿਹਰ ਦਾ ਕਿਰਪਾ ਦਾ ਹੱਥ ਦੇ ਕੇ ਮੇਰੀ ਹਮੇਸ਼ਾ ਰੱਖਿਆ ਕਰੋ ਅਤੇ ਸਾਰੇ ਹੀ ਗੁਰੂ ਘਰ ਦੇ ਦੁਸ਼ਮਣਾਂ ਨੂੰ ਅੱਜ ਹੀ ਭਾਵ ਛੇਤੀ ਨਾਸ ਕਰ ਦਿਓ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹਿ ਪਿਆਸਾ। ਸਾਡੀ ਇਹ ਆਸਾ ਵੀ ਪੂਰੀ ਹੋਵੇ ਕਿ ਮੇਰਾ ਮਨ ਤੈਨੂੰ ਛੱਡ ਕੇ ਕਿਸੇ ਹੋਰ ਪਾਸੇ ਨਾ ਜਾਵੇ ਅਤੇ ਤੇਰੇ ਭਜਨ ਦੀ ਭਾਵ naamsimran ਦੀ ਪਿਆਸਾ ਤਾਂਘ ਤੀਬਰ ਸਿੱਕ ਇੱਛਾ ਹਮੇਸ਼ਾ ਬਣੀ ਰਹੇ। ਤੁਮਹਿ ਛਾਡ ਕੋਈ ਅਵਰ ਨ ਧਿਆਊਂ, ਜੋ ਬਰ ਚਾਹੋ ਸੋ ਤੁਮ ਤੇ ਪਾਊਂ।
ਨਿਸ਼ਚਾ ਇੰਨਾ ਅਡੋਲ ਹੋਵੇ ਕਿ ਤੈਨੂੰ ਛੱਡ ਕੇ ਕਿਸੇ ਹੋਰ ਦੇਵੀ ਦੇਵਤੇ ਨੂੰ ਨਾ ਧਿਆਵਾਂ ਅਤੇ ਜੋ ਵੀ ਕਿਸੇ ਵਰਦਾਨ ਦੀ ਇੱਛਾ ਪੈਦਾ ਹੋਵੇ ਉਹ ਮੈਂ ਆਪ ਜੀ ਪਾਸੋਂ ਹੀ ਪ੍ਰਾਪਤ ਕਰਾਂ। ਹਜੂਰ ਅਕਾਲ ਪੁਰਖ ਦੇ ਸਨਮੁਖ ਇਹ ਵੀ ਅਰਦਾਸ ਕਰਦੇ ਆ, ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਹੇ ਵਾਹਿਗੁਰੂ, ਜਿੰਨੇ ਵੀ ਗੁਰੂ ਘਰ ਦੇ ਸਿੱਖ ਸੇਵਕ ਆ, ਭਾਵ ਸਿੱਖਿਆ ਧਾਰਨ ਕਰਨ ਵਾਲੇ ਅਤੇ ਸੇਵਾ ਕਰਨ ਵਾਲੇ, ਸਾਰੇ ਹੀ ਗੁਰਸਿੱਖ ਮਾਈ ਭਾਈ ਆਪਣੇ ਜਾਣ ਕੇ ਭਵ ਸਾਗਰ ਤੋਂ ਪਾਰ ਕਰ ਦਿਓ ਅਤੇ ਸਾਡੇ ਦੁਸ਼ਮਣਾਂ ਨੂੰ ਚੁਣ ਚੁਣ ਕੇ ਨਾਸ ਕਰ ਦਿਓ। ਆਪ ਹਾਥ ਦੈ ਮੁਝੈ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੇ ਅਕਾਲ ਪੁਰਖ ਵਾਹਿਗੁਰੂ, ਆਪ ਕਿਰਪਾ ਦਾ ਹੱਥ ਦੇ ਕੇ ਮੈਨੂੰ ਸਾਰੇ ਪੱਖਾਂ ਤੋਂ ਬਚਾ ਲਓ ਅਤੇ ਮੌਤ ਵਾਲੇ ਸਮੇਂ ਦੇ ਡਰ ਭੈ ਨੂੰ ਨਾਸ ਕਰ ਦਿਓ। ਭਾਵ ਮੌਤ ਦੇ ਸਮੇਂ ਤੋਂ ਹਰ ਕੋਈ ਡਰਦਾ, ਇਹ ਮਰਨ ਕਾਲ ਦਾ ਡਰ ਵੀ ਨਾਸ ਕਰ ਦਿਓ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਧੁਜ ਜੂ ਕਰਿਯੋ ਰੱਛਾ। ਹੇ ਸ੍ਰੀ ਸਾਹਿਬ ਜੀ ਦੇ ਨਿਸ਼ਾਨ ਵਾਲੇ ਸ਼੍ਰੋਮਣੀ ਅਕਾਲ ਪੁਰਖ ਵਾਹਿਗੁਰੂ, ਆਪ ਜੀ ਹਮੇਸ਼ਾ ਸਾਡੇ ਪੱਖ ਤੇ ਹੋਵੋ ਅਤੇ ਨਾਲ ਹੀ ਹਰ ਤਰ੍ਹਾਂ ਦੇ ਦੁਸ਼ਮਣਾਂ ਤੋਂ ਸਾਡੀ ਰੱਖਿਆ ਕਰੋ। ਰਾਖ ਲੇਹੁ ਮੋਹਿ ਰਾਖਨ ਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਹੇ ਰੱਖਣ ਵਾਲੇ ਅਤੇ ਸੰਤਾਂ ਦੇ ਸਹਾਈ ਪਿਆਰੇ ਪ੍ਰਭੂ ਅਕਾਲ ਪੁਰਖ, ਆਪ ਕਿਰਪਾ ਕਰੋ, ਮੈਨੂੰ ਨਿਮਾਣੇ ਸੇਵਕ ਨੂੰ ਰੱਖ ਲਓ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਹੇ ਵਾਹਿਗੁਰੂ ਜੀ, ਤੁਸੀਂ ਗਰੀਬਾਂ ਅਤੇ ਨਚੀਜ਼ਾਂ ਦੇ ਸੰਬੰਧੀ ਹੋ, ਫਿਰ ਦੁਸ਼ਟਾਂ ਦਾ ਵੀ ਨਾਸ ਕਰਨ ਵਾਲੇ ਹੋ। ਤੁਸੀਂ 14 ਪੁਰੀਆਂ ਦੇ ਭਾਵ ਸਾਰੇ ਬ੍ਰਹਿਮੰਡਾਂ ਦੇ ਮਾਲਕ ਹੋ। ਅੱਗੇ ਕਾਲ ਸ਼ਬਦ ਦੁਆਰਾ ਅਕਾਲ ਪੁਰਖ ਦੀ ਸਮਰੱਥਾ ਦਾ ਜ਼ਿਕਰ ਕਰ ਰਹੇ ਸਤਿਗੁਰੂ। ਕਾਲ ਪਾਇ ਬ੍ਰਹਮਾ ਬਪਤਰਾ, ਕਾਲ ਪਾਇ ਸਿਵਜੂ ਅਵਤਰਾ, ਕਾਲ ਪਾਇ ਕਰ ਬਿਸਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਕਾਲ ਨਾਮ ਭਾਵ ਮੌਤ ਦਾ, ਸਮੇਂ ਦਾ, ਤੇ ਅਕਾਲ ਪੁਰਖ ਦੀ ਆਗਿਆ ਪਾ ਕੇ ਕਹਿੰਦੇ ਬ੍ਰਹਮਾ ਨੇ ਬਾਪਨ ਦਾ ਸਰੀਰ ਧਾਰਨ ਕੀਤਾ ਅਤੇ ਅਕਾਲ ਪੁਰਖ ਦੀ ਹੀ ਆਗਿਆ ਪਾ ਕੇ ਸ਼ਿਵਜੀ ਅਵਤਰਾ ਪ੍ਰਗਟ ਹੋਇਆ, ਅਥਵਾ ਕਾਲ ਸਮਾਂ ਪਾ ਕੇ, ਅਥਵਾ ਵਾਹਿਗੁਰੂ ਦੀ ਆਗਿਆ ਪਾ ਕੇ, ਅਥਵਾ ਪ੍ਰਭੂ ਨੇ ਸ਼ਕਤੀ ਸੰਪੰਨ ਹੋ ਕੇ ਵਿਸ਼ਨੂੰ ਨੂੰ ਪ੍ਰਕਾਸ਼ਾ ਪ੍ਰਗਟ ਕੀਤਾ ਹੈ। ਜਿਤਨਾ ਵੀ ਇਹ ਕੁਦਰਤ ਦਾ ਤਮਾਸ਼ਾ, ਸੰਸਾਰ ਦਾ ਨਾਟਕ ਦਿਖ ਰਿਹਾ ਜਾਂ ਵੇਖ ਰਹੇ ਆ, ਇਹ ਸਾਰਾ ਹੀ ਉਸ ਅਕਾਲ ਪੁਰਖ ਦਾ ਪੈਦਾ ਕੀਤਾ ਹੋਇਆ।
ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਿਸ ਅਕਾਲ ਪੁਰਖ ਨੇ ਸ਼ਿਵਜੀ ਨੂੰ ਜੋਗੀ ਬਣਾ ਦਿੱਤਾ ਅਤੇ ਬ੍ਰਹਮਾ ਜੀ ਵੇਦਾਂ ਦੇ ਰਾਜੇ ਬਣ ਗਏ, ਭਾਵ ਸ਼ਿਵਜੀ ਨੂੰ ਯੋਗ ਸਾਧਨਾ ਵਿੱਚ ਲਾ ਦਿੱਤਾ ਅਤੇ ਬ੍ਰਹਮਾ ਨੂੰ ਚਾਰ ਵੇਦਾਂ ਦਾ ਵਕਤਾ ਬਣਾ ਦਿੱਤਾ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹੇ ਹਮਾਰਾ। ਜਿਸ ਕਾਲ ਨੇ, ਸਮੇਂ ਨੇ ਸਾਰੇ ਲੋਕ ਭਵਨਾਂ ਅਥਵਾ ਬ੍ਰਹਿਮੰਡ ਨੂੰ ਸਵਾਰਾ ਸਵਾਰਿਆ ਭਾਵ ਬਣਾਇਆ ਹੈ, ਉਹ ਸਿਰਜਣਹਾਰ ਨੂੰ ਸਾਡੀ ਨਮਸਕਾਰ ਹੈ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਛਨ ਉਪਜਾਇਓ। ਜਿਸ ਕਾਲ ਭਗਵਾਨ ਨੇ ਸਾਰੇ ਸੰਸਾਰ ਨੂੰ ਆਪ ਬਣਾਇਆ ਹੈ, ਦੇਵ ਦੇਵਤੇ ਦੈਂਤ ਅਤੇ ਜੱਛਾਂ ਨੂੰ ਪੈਦਾ ਕੀਤਾ ਹੈ, ਭਾਵ ਤ੍ਰਿਗੁਣੀ ਸੰਸਾਰ ਉਸ ਪਰਮੇਸ਼ਰ ਨੇ ਆਪ ਹੀ ਪੈਦਾ ਕੀਤਾ। ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਸ੍ਰਿਸ਼ਟੀ ਦੇ ਸਿਰਜਣ ਕਾਲ ਤੋਂ ਲੈ ਕੇ ਅੰਤ ਨਾਸ ਹੋਣ ਤੱਕ ਜੋ ਇੱਕੋ ਹੀ ਅਵਤਾਰਾ ਪ੍ਰਗਟ ਰਹਿਣ ਵਾਲਾ ਹੈ, ਭਾਵ ਜਿਹੜਾ ਨਾ ਕਦੇ ਪੈਦਾ ਹੁੰਦਾ ਨਾ ਹੀ ਸਮਾਪਤ ਹੁੰਦਾ, ਉਹੀ ਅਕਾਲ ਸਰੂਪ ਵਾਹਿਗੁਰੂ ਸਾਡਾ ਗੁਰੂ ਧਾਰਮਿਕ ਰਹਿਨੁਮਾ ਸਮਝੋ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸਾਡੀ ਉਸੇ ਹੀ ਅਕਾਲ ਪੁਰਖ ਨੂੰ ਨਮਸਕਾਰ ਹੈ ਜਿਸ ਨੇ ਸਾਰੀ ਪ੍ਰਜਾ ਭਾਵ ਸ੍ਰਿਸ਼ਟੀ ਆਪ ਬਣਾਈ, ਭਾਵ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲੇ ਕਰਤਾਰ ਨੂੰ ਸਾਡੀ ਨਮਸਕਾਰ ਹੈ। ਸਿਵਕਨ ਕੋ ਸਭ ਗੁਣ ਸੁਖ ਦੀਓ, ਸਤਰਨ ਕੋ ਪਲ ਮੋਹ ਬਦ ਕੀਓ। ਜਿਸ ਨੇ ਆਪਣੇ ਸੇਵਕਾਂ ਨੂੰ ਸਭ ਗੁਣ 100 ਗੁਣਾ ਭਾਵ ਬਹੁਤਾ ਸੁਖ ਬਖਸ਼ਿਸ਼ ਕੀਤਾ ਹੈ, ਅਥਵਾ ਸਿਵਗੁਣ ਕਲਿਆਣ ਸਰੂਪ ਦੇ ਗੁਣ ਗਿਆਨ ਦੇ ਸੁਖ ਨੂੰ ਬਖਸ਼ਿਸ਼ ਕੀਤਾ ਹੈ, ਅਤੇ ਫਿਰ ਜਿਸ ਅਕਾਲ ਪੁਰਖ ਨੇ ਵੈਰੀਆਂ ਨੂੰ ਇੱਕ ਪਲ ਦੇ ਵਿੱਚ ਹੀ ਨਾਸ ਕਰ ਦਿੱਤਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਅਕਾਲ ਪੁਰਖ ਘਟਾਂ ਘਟਾਂ ਦੇ ਭਾਵ ਜੀਵਾਂ ਦੇ ਦਿਲਾਂ ਦੀ ਅੰਦਰਲੀ ਸਾਰੀ ਗੱਲਬਾਤ ਜਾਣਦਾ ਹੈ ਅਤੇ ਚੰਗੇ ਮਾੜੇ ਸਾਰਿਆਂ ਦੀ ਪੀਰ ਪੀੜਾ ਨੂੰ, ਤਕਲੀਫ ਨੂੰ ਚੰਗੀ ਤਰ੍ਹਾਂ ਪਛਾਣਦਾ ਹੈ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਚੀਟੀ ਕੀੜੀ ਤੋਂ ਲੈ ਕੇ ਕੁੰਚਰ ਹਾਥੀ ਤੱਕ ਜਿੰਨੇ ਸੂਖਮ ਅਸਥੂਲ ਛੋਟੇ ਵੱਡੇ ਜੀਵ ਹਨ, ਸਭ ਦੇ ਉੱਪਰ ਕਿਰਪਾ ਦ੍ਰਿਸ਼ਟੀ ਕਰਕੇ ਫੂਲ ਪ੍ਰਸੰਨ ਹੋ ਰਿਹਾ, ਭਾਵ ਫੂਲਾ ਬਹੁਤ ਖੁਸ਼ ਹੋ ਰਿਹਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਪਰਮੇਸ਼ਰ ਦਾ ਅਜਿਹਾ ਸੁਭਾਅ ਹੈ ਕਿ ਸੁਆਸ ਸੁਆਸ ਨਾਮ ਜਪਣ ਵਾਲੇ ਸੰਤਾਂ ਮਹਾਂਪੁਰਸ਼ਾਂ ਦੇ ਦੁੱਖ ਪਾਉਣ ਤੋਂ ਪਰਮੇਸ਼ਰ ਦਾ ਮਨ ਵੀ ਦੁਖੀ ਹੋ ਜਾਂਦਾ ਅਤੇ ਸਾਧਨ ਤਨ ਮਨ ਦੀ ਸਾਧਨਾ ਕਰਨ ਵਾਲੇ ਮਹਾਂਪੁਰਖਾਂ ਦੇ ਸੁੱਖ ਪਾਉਣ ਤੋਂ ਪਰਮੇਸ਼ਰ ਦਾ ਮਨ ਵੀ ਸੁਖੀ ਹੋ ਜਾਂਦਾ ਹੈ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਉਹ ਪਰਮੇਸ਼ਰ ਇੱਕ ਇੱਕ ਜੀਵ ਦੀ ਹਰ ਪੀੜ ਤਕਲੀਫ ਨੂੰ ਜਾਣਦਾ ਪਛਾਣਦਾ ਹੈ। ਹਰ ਜੀਵ ਦੇ ਸਰੀਰ ਦੀ ਅਤੇ ਪਟ ਪਰਦੇ ਭਾਵ ਦਿਲ ਦੀ ਗੁਪਤ ਗੱਲ ਨੂੰ ਵੀ ਚੰਗੀ ਤਰ੍ਹਾਂ ਜਾਣਦਾ, ਪਰਦਿਆਂ ਤੋਂ ਅੱਗੇ ਵੀ ਪਰਦਿਆਂ ਦੇ ਵਿੱਚੋਂ ਜਾਣਦਾ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਉਹ ਸਿਰਜਣਹਾਰ ਵਾਹਿਗੁਰੂ ਜਦੋਂ ਉਦਕਰਖ ਹੁੰਦਾ ਸ੍ਰਿਸ਼ਟੀ ਨੂੰ ਪੈਦਾ ਕਰਨ ਦਾ ਸੰਕਲਪ ਕਰਦਾ ਹੈ, ਉਸ ਵੇਲੇ ਅਪਾਰਾ ਬੇਅੰਤ ਸ੍ਰਿਸ਼ਟੀ ਸਰੀਰ ਧਾਰਨ ਕਰ ਲੈਂਦੀ। ਅਥਵਾ ਉਦਕਰਖ ਜਦੋਂ ਉੱਪਰ ਸਾਹ ਖਿੱਚਦਾ ਤਾਂ ਉਸ ਵੇਲੇ ਸਾਰੀ ਸ੍ਰਿਸ਼ਟੀ ਰੂਪ ਧਾਰਨ ਕਰ ਲੈਂਦੀ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਜਦੋਂ ਕਦੇ ਆਕਰਖ ਸ੍ਰਿਸ਼ਟੀ ਨੂੰ ਸਮੇਟਣ ਦਾ ਸੰਕਲਪ ਕਰਦਾ ਹੈ, ਅਥਵਾ ਹੇ ਵਾਹਿਗੁਰੂ, ਜਦੋਂ ਤੁਸੀਂ ਆਪਣਾ ਸਾਹ ਹੇਠਾਂ ਨੂੰ ਖਿੱਚਦੇ ਹੋ, ਉਸ ਵੇਲੇ ਜਿੰਨੇ ਹੀ ਦੇਹ ਧਰ ਸਰੀਰ ਧਾਰੀ ਜੀਵ ਆ, ਸਭ ਤੁਹਾਡੇ ਵਿੱਚ ਮਿਲ ਜਾਂਦੇ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਆਪ ਜੀ ਦੀ ਬਣਾਈ ਹੋਈ ਸਾਰੀ ਸ੍ਰਿਸ਼ਟੀ ਦੇ ਜੀਵ ਜਿੰਨੇ ਵੀ ਬਦਨ ਮੁਖ ਧਾਰਨ ਕਰਦੇ ਆ, ਉਹ ਆਪੋ ਆਪਣੀ ਬੂਝ ਸਮਝ ਮੁਤਾਬਕ ਤੁਹਾਡੇ ਗੁਣ ਕਥਨ ਕਰਦੇ ਹਨ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਪਾਤਸ਼ਾਹ ਫਰਮਾਉਂਦੇ, ਪਰ ਤੁਸੀਂ ਸਾਰਿਆਂ ਤੋਂ ਹੀ ਨਿਰਾਲਮ, ਨਿਰਲੇਪ ਭਾਵ ਅਸੰਗ ਰਹਿੰਦੇ ਵੱਖਰੇ ਹੋ। ਇਸ ਭੇਦ ਰਹੱਸ ਨੂੰ ਵੇਦ ਅਤੇ ਆਲਮ ਵਿਦਵਾਨ ਭਾਵ ਗਿਆਨਵਾਨ ਪੁਰਸ਼ ਜਾਣਦੇ ਹਨ।
ਸੋ ਪਾਤਸ਼ਾਹ ਫਰਮਾਉਂਦੇ, ਇਸ ਰਹੱਸ ਨੂੰ ਵੇਦ ਅਤੇ ਆਲਮ ਵਿਦਵਾਨ ਭਾਵ ਗਿਆਨਵਾਨ ਪੁਰਸ਼ ਜਾਣਦੇ ਹਨ। ਇੱਥੋਂ ਤੱਕ ਚੌਪਈ ਸਾਹਿਬ ਦੇ 14 ਪੌੜੀਆਂ ਹੋਈਆਂ ਹਨ। ਬਾਕੀ ਦਾ ਜੋ ਅਗਲਾ ਭਾਗ ਹੈ ਉਹ ਆਪਾਂ ਕੱਲ੍ਹ ਵਾਲੀ ਵਿਚਾਰ ਦੇ ਵਿੱਚ ਵਿਚਾਰਾਂਗੇ। ਸੋ ਚੌਪਈ ਸਾਹਿਬ ਜੀ ਦੀ ਜੋ ਬਾਣੀ ਦੀ ਕਥਾ ਹੈ ਉਹ ਦੋ ਭਾਗਾਂ ਵਿੱਚ ਆਪ ਜੀ ਨਾਲ ਸਾਂਝ ਪਾਵਾਂਗੇ। ਇੱਥੇ ਹੀ ਆਪਾਂ ਹੁਣ ਗੁਰਮੰਤਰ ਦਾ ਜਾਪ ਕਰਕੇ ਫਤਿਹ ਬੁਲਾਈਏ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।